Government of India, Bharatiya Janata Party ਦੀ ਜਿਹੜੀ ਕੇਂਦਰ ਸਰਕਾਰ ਆ ਗਈ, ਉਹ ਮੈਂ ਸਮਝਦਾ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ। ਸਾਡੇ ਤਾਂ ਉਹ ਜਹਾਜ਼ ਦੇ ਅੰਦਰ ਵੀਹ ਹੁੰਦੇ ਨੇ ਜਾਂ ਪੱਚੀ ਵਿਅਕਤੀ ਹੁੰਦੇ ਨੇਗੇ, ਤੋਂ ਹਰਿਆਣੇ ਦੇ ਸੱਠ ਹੁੰਦੇ ਨੇ। ਗੁਜਰਾਤ ਮਾਡਲ ਜਿਹੜਾ ਮੋਦੀ ਸਾਹਿਬ ਨੇ ਸੇਲ ਕਰਕੇ ਪੂਰੇ ਦੇਸ਼ ਦੇ ਅੰਦਰ ਗਿਆਗਾ, ਉਸ ਦੇ ਸੌ ਹੁੰਦੇ ਨੇਗੇ। ਸੋ ਇਹ ਜਹਾਜ਼ ਗੁਜਰਾਤ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਹਰਿਆਣੇ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਦਿੱਲੀ 'ਚ ਕਿਉਂ ਨਹੀਂ ਉਤਰਦਾ? ਅਹਿਮਦਾਬਾਦ ਕਿਉਂ ਨਹੀਂ ਉਤਰਦਾ? ਇੱਥੋਂ ਸਵਾਲ ਪੈਦਾ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ ਔਰ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ, ਜਦ ਕਿ ਪੰਜਾਬੀ ਜਿਹੜੇ ਨੇਗੇ ਉਹ ਦੇਸ਼ ਦੇ ਸੱਚੇ ਸੁੱਚੇ ਭਗਤ ਨੇਗੇ।
ਸੈਂਟਰ ਨਾਲ ਗੱਲ ਕਰੋਗੇ ਇਸ ਬਾਰੇ?
ਬਿਲਕੁਲ, ਅਸੀਂ ਲਗਾਤਾਰ ਸੈਂਟਰ ਨਾਲ ਗੱਲ ਕਰ ਰਹੇ ਹਾਂ ਕਿ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਵੇ, ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ, ਜਦ ਕਿ ਮੈਂ ਅਹਿਮਦਾਬਾਦ ਲਿਆ ਜਾਵੇ ਜਿੱਥੇ ਦੇ ਸੱਤਰ ਹੁੰਦੇ ਨੇ, ਅੱਸੀ ਹੁੰਦੇ ਨੇ, ਤਾਂ ਕਿ ਗੁਜਰਾਤ ਦੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਹਾਂਜੀ ਭਾਈ, ਕਿਸ ਤਰ੍ਹਾਂ ਉਹਨਾਂ ਦਾ ਮੋਦੀ ਸਾਹਿਬ ਦਾ ਜਿਹੜਾ ਮਾਡਲ ਆ ਫੇਲ ਹੋ ਰਿਹਾ ਹੈਗਾ। ਸਟੈਂਪ ਡਿਊਟੀ ਵਧਾਉਣ ਦੀ ਗੱਲਬਾਤ ਮੈਂ ਸਮਝਦਾ ਮੀਡੀਆ ਦੇ ਕੁਝ ਹਾਊਸਸ 'ਚ ਹੋ ਰਹੀ ਸੀ, ਪਰ ਕੈਬਨਿਟ 'ਚ ਨਹੀਂ ਹੋਈ।
ਵਾਟਰ ਜਿਹੜਾ ਈ ਡਬਲਯੂ ਐਸ ਲੈ ਕਿੰਨੇ ਕੁ ਫਾਇਦਾ ਹੋਏਗਾ ਜਿਹੜੀ ਜ਼ਮੀਨ ਤੁਸੀਂ ਖਰੀਦੋਗੇ?
ਨੈਕਸਟ। ਆ ਦੇਖੋ, ਪੰਦਰਾਂ ਸੌ ਪੰਦਰਾਂ ਸੌ ਏਕੜ ਦੇ ਕਰੀਬ ਜ਼ਮੀਨ ਖਰੀਦਣੀ ਆ, ਉਹਦੇ ਅੰਦਰ ਜਿਹੜੀ ਆ ਲੈਂਡ ਪੂਲਿੰਗ ਦੇ ਅੰਦਰ ਖਰੀਦਦੇ ਆ, ਕਿਵੇਂ ਖਰੀਦਦੇ ਆ। ਪਰ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਫਾਇਦਾ ਪੰਜਾਬ ਦੇ ਉਹਨਾਂ ਲੋਕਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਚੋਂ ਸ਼ਹਿਰਾਂ ਵੱਲ ਆਉਣਾ ਚਾਹੁੰਦੇ, ਜੇ ਸ਼ਹਿਰਾਂ ਦੇ ਅੰਦਰ ਚਾਹੇ ਕੋਈ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀਗਾ, ਜਿਹਦੇ ਕੋਲੇ ਸੌ ਗਜ ਦਾ, ਡੇਢ ਸੌ ਗਜ ਦਾ, ਦੋ ਸੌ ਗਜ ਦਾ ਛੋਟਾ ਮਕਾਨ ਬਣਾਉਣ ਲਈ ਇੱਕ ਵੱਡੀ ਰਾਹਤ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਮਿਲੂਗੀ।
ਸਰ, ਇਹ 'ਚ ਕਿੰਨੇ ਕੁ ਬੈਨੀਫੀਸ਼ੀਅਰੀ, ਇਹਦੇ ਸਿਰਫ ਬੈਨੀਫੀਸ਼ੀਅਰੀ ਕਿੰਨੇ ਕੁ ਹੋਣਗੇ ਈ ਡਬਲਯੂ ਐਸ ਦੇ?
ਪਲਾਟ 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 ਕਿੰਨਾ ਹੋਏਗਾ ਜੀ? ਕ੍ਰਾਈਟੇਰੀਆ
ਕਿੰਨੇ ਕੁ ਬੈਨੀਫੀਸ਼ੀਅਰੀ ਹੈ
ਇਹ ਸੱਤ ਸੌ ਏਕੜ, ਨਾਲੇ ਵੀ ਦੱਸ ਦਿਓ, ਸੱਤ ਸੌ ਏਕੜ ਜਿਹੜਾ ਵੇਚੋਗੇ ਉਹਦਾ ਪੈਸਾ ਕਿੰਨਾ ਕਰ ਸਕਦਾ ਐਸਟੀਮੇਟਡ?
ਦੇਖੋ, ਓਪਨ ਮਾਰਕੀਟ ਜਾਵਾਂਗੇ, ਸ਼ਾਇਦ ਤੁਸੀਂ ਮੈਂ ਉਹ ਪਲਾਟ ਨੂੰ ਦੋ ਲੱਖ ਦਾ ਖਰੀਦਾਂ, ਤੁਸੀਂ ਚਾਰ ਲੱਖ ਦਾ ਖਰੀਦ ਲਓਗੇ। ਜਦੋਂ ਓਪਨ ਆਕਸ਼ਨ ਹੋਊਗੀ ਤਾਂ ਓਪਨ ਆਕਸ਼ਨ ਦੇ ਅੰਦਰ ਰੇਟ ਵਧਣ ਦੀ ਸੰਭਾਵਨਾ ਮੈਂ ਸਮਝਦਾ ਜੇ ਮੋਹਾਲੀ 'ਚ ਵੇਚਾਂਗੇ, ਜਿਹੜਾ ਜਿਹੜਾ ਡਿਵੈਲਪ ਹੋਇਆ ਏਰੀਆ ਹੋਊਗਾ, ਜੇ ਜਦੋਂ ਡਿਵੈਲਪਰ ਨੇ ਕੀਤਾ ਹੋਊਗਾ ਦੋ ਕਰੋੜ ਦਾ ਲਿਆ ਹੋਊਗਾ, ਅੱਜ ਸ਼ਾਇਦ ਉਹ ਚਾਲੀ ਕਰੋੜ ਦਾ ਹੋ ਗਿਆ ਹੋਵੇ।
sir?
ਤੋ ਇਸੇ ਤਰੀਕੇ ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਉੱਥੇ ਰੇਟ ਦੀ ਵੇਰੀਏਸ਼ਨ ਹੋਰ ਹੋਣੀ ਆ, ਜਲੰਧਰ ਹੋਰ ਹੋਣੀ ਆ, ਅੰਮ੍ਰਿਤਸਰ ਹੋਰ ਹੋਣੀ ਆ। ਸੋ ਜਦੋਂ ਜੋ ਐਸਟੀਮੇਟ ਕਾਸਟ ਅਸੀਂ ਪ੍ਰੈਜ਼ੈਂਟ ਜਿਹੜੀ ਕੀਮਤ ਆ, ਜਿਹੜੀ ਮਾਰਕੀਟ ਦੀ ਕੀਮਤ ਆ, ਉਹਦੇ ਮੁਤਾਬਕ ਲਾਈ ਹੈਗੀ, ਤਾਂ ਸਾਨੂੰ ਲਗਭਗ ਉਸ ਦੇ ਵਿੱਚ ਵਜੋਂ ਪੰਦਰਾਂ ਸੌ ਏਕੜ ਜ਼ਮੀਨ ਜਿਹੜੀ ਆ ਅਸੀਂ ਮਾਰਕੀਟ ਦਾ ਐਨਾਲਿਸਿਸ ਕਰਕੇ ਲਾਈ ਆ ਸਾਡੇ ਆਫੀਸਰ ਸਾਹਿਬਾਨ ਨੇ, ਪੰਦਰਾਂ ਸੌ ਏਕੜ ਜ਼ਮੀਨ ਜਿਹੜੀ ਉਹ ਸਾਨੂੰ ਪੰਜਾਬ ਸਰਕਾਰ ਨੂੰ ਮਿਲੂ।
ਇਹ ਜਿਹੜੀ ਜਿਹੜੀ beneficiary ਨੂੰ ਜ਼ਮੀਨ ਦਿੱਤੀ ਜਾਏਗੀ ਪੰਦਰਾਂ ਸੌ ਏਕੜ, ਉਹ ਸ਼ਹਿਰਾਂ ਦੇ ਵਿੱਚ ਹੋਏਗੀ ਕਿ ਸ਼ਹਿਰਾਂ ਤੋਂ ਕੋਈ ਐਸੇ ਇਲਾਕੇ 'ਚ ਰੱਖੀ ਜਾਏਗੀ ਥੋੜਾ ਜਿਹਾ ਬਾਹਰਲੇ ਪਾਸੇ, ਤਾਂ ਕਿ ਜ਼ਮੀਨ ਵੀ ਸਸਤੀ ਹੋਵੇ ਔਰ ਅਕੋਮੋਡੇਟ ਵੀ ਜ਼ਿਆਦਾ ਹੋ ਸਕੇ?
Beneficiary, Cheema Sahib, beneficiary, Cheema Sahib, beneficiaries ਕਿੰਨੇ?
ਨਹੀਂ ਨਹੀਂ ਬਿਲਕੁਲ, ਜਦੋਂ ਈ ਡਬਲਯੂ ਐਸ ਦਾ ਮਤਲਬ ਕੀ ਆ, ਪੂਡਾ ਗਮਾਡਾ ਦਾ ਮਤਲਬ ਕੀ ਆ ਕਿ ਬਿਲਕੁਲ ਸ਼ਹਿਰਾਂ 'ਚ ਹੋਊਗੀ, ਉਹ ਸ਼ਹਿਰਾਂ ਦੇ ਐਡਜੋਇਨਿੰਗ, ਸ਼ਹਿਰ ਦੇ ਅੰਦਰ ਤਾਂ ਨਹੀਂ ਲੈ ਸਕਦੇ, ਸ਼ਹਿਰ ਦੇ ਐਡਜੋਇਨਿੰਗ ਨਵਾਂ ਡਿਵੈਲਪ ਕਰਕੇ ਦੇਣਾ ਏਰੀਆ, ਸੋ ਸ਼ਹਿਰ ਦੇ ਬਿਲਕੁਲ ਐਡਜੋਇਨਿੰਗ ਏਰੀਆ 'ਚ ਉਹ ਨਾਲ ਲੱਗਦੇ।
Cheema Sahib, what is the target ਤੇ ਕਿੰਨੇ ਬੈਨੀਫੀਸ਼ੀਅਰੀਜ਼ ਇਹਦੇ ਹੋਣਗੇ ਈ ਡਬਲਯੂ ਐਸ ਦੇ? ਕੋਈ ਟਾਰਗੇਟ ਹੈਗਾ ਤੁਸੀਂ ਸੈੱਟ ਕੀਤਾ?
ਦੇਖੋ, ਜਿਸ ਰੇਸ਼ੋ ਦੇ ਹਿਸਾਬ ਨਾਲ ਮਕਾਨ ਬਣਾ ਕੇ ਦੇਣੇ ਨੇ ਪਹਿਲਾਂ, ਉਸੇ ਰੇਸ਼ੋ ਦੇ ਹਿਸਾਬ ਨਾਲ ਹੋਊਗਾ। ਇਹਦਾ ਹਜੇ ਜਿਹੜਾ ਡਿਟੇਲਡ ਪਲਾਨ ਆ, ਉਹ ਸਾਡੇ ਡਿਪਾਰਟਮੈਂਟ ਤਿਆਰ ਕਰ ਰਿਹਾ ਹੈਗਾ, ਬਟ ਲੇਕਿਨ ਮੋਟੇ ਰੂਪ ਦੇ ਵਿੱਚ ਪਾਲਿਸੀ ਨੂੰ ਅਪਰੂਵਲ ਮਿਲੀ ਆ ਕਿ ਪੁਰਾਣਿਆਂ ਨੂੰ ਜਿੱਥੇ ਡਿਵੈਲਪ ਨਹੀਂ ਹੋ ਸਕੇ, ਉਹਨਾਂ ਨੂੰ ਸੇਲ ਕਰਕੇ, ਜਿਹੜੇ ਸੇਲੇਬਲ ਨੇ ਉਹਨਾਂ ਨੂੰ ਸੇਲ ਕਰਕੇ ਉਹਦੇ ਵਿੱਚ ਨਵੀਂ ਜ਼ਮੀਨ ਖਰੀਦ ਕੇ ਤਾਂ ਕਿ ਅਸੀਂ ਉਹਨਾਂ ਨੂੰ ਦੇ ਸਕੀਏ। ਨਹੀਂ ਤਾਂ ਉੱਨੀ ਸੌ ਪਚਾਨਵੇਂ ਤੋਂ ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ, ਅੱਜ ਵੀਹ ਸੌ ਚੌਵੀ ਆ ਗਿਆ, ਲਗਭਗ ਉਨੱਤੀ ਸਾਲਾਂ ਤੋਂ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ, ਗਰੀਬ ਲੋਕਾਂ ਨੂੰ ਕੋਈ ਘਰ ਜਿਹੜਾ ਪੁਰਾਣੀਆਂ ਸਰਕਾਰਾਂ ਨਹੀਂ ਦੇ ਸਕੀਆਂ।
ਚੀਮਾ ਸਾਹਿਬ,
ਚੀਮਾ ਸਾਹਿਬ, ਜਿਹੜਾ ਛੇਵੇਂ
ਸਰ, ਇਹ
ਚੀਮਾ ਸਾਹਿਬ, ਬਿਲਡਰਾਂ ਬਿਲਡਰਾਂ ਨੇ ਜਿਹੜੀ
ਪੇ ਕਮਿਸ਼ਨ ਦੀ ਗੱਲ ਕਰ ਰਹੇ ਹੋ, ਚੀਮਾ ਸਾਹਿਬ, ਛੇਵੇਂ ਪੇ ਕਮਿਸ਼ਨ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬਕਾਇਆ ਦੋ ਹਜ਼ਾਰ ਅਠਾਈ ਤੱਕ ਤੁਸੀਂ ਕਿਹਾ ਹੈ ਵੀ ਮੁਕੰਮਲ ਕਰ ਲਿਆ ਜਾਏਗਾ, ਸਤਾਈ ਚ ਦੁਬਾਰਾ ਚੁਣਾਵ ਹੋਣੇ ਨੇ, ਕੌਨਫੀਡੈਂਟ ਹੋ ਕਿ ਅਠਾਈ ਚ ਵੀ ਤੁਹਾਡੀ ਸਰਕਾਰ ਹੋਊਗੀ, ਇਹ ਜਿਹੜਾ ਬਕਾਇਆ ਕੰਪਲੀਟ ਕਰੋਗੇ?
ਬਿਲਕੁਲ, ਸਾਨੂੰ ਪੂਰਨ ਆਸ ਆ, ਹੰਡਰਡ ਪਰਸੈਂਟ ਆਸ ਆ। ਜਿਸ ਤਰ੍ਹਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲੋਕ ਪੱਖੀ ਫੈਸਲੇ ਲੈ ਰਹੇ ਹਾਂ, ਇਹ ਵੱਡਾ ਫੈਸਲਾ ਗਾ। ਪੰਜਾਬ ਦੇ ਲਗਭਗ ਜਿੰਨੇ EMPLOYEE ਨੇਗੇ, ਸਾਰਿਆਂ ਨੂੰ ਇਸ ਗੱਲ ਦਾ ਬੈਨੀਫਿਟ ਆ ਗਿਆ। ਨਹੀਂ ਤਾਂ ਕੋਈ ਵਿਚਾਰੇ ਕਈ ਇਸ ਤਰ੍ਹਾਂ ਦੇ ਵੀ ਮੁਲਾਜ਼ਮ ਨੇਗੇ ਜਿਨ੍ਹਾਂ ਨੂੰ ਖੁਸ਼ੀ ਹੋਈ ਸੀ ਦੋ ਹਜ਼ਾਰ ਸੋਲਾਂ 'ਚ ਕਿ ਸਾਡਾ ਪੇ ਕਮਿਸ਼ਨ ਆ ਗਿਆ, ਜਿਨ੍ਹਾਂ ਨੂੰ ਦੁਬਾਰਾ ਉਦੋਂ ਖੁਸ਼ੀ ਹੋਈ ਕਿ ਵੀਹ ਸੌ ਇੱਕੀ 'ਚ ਲਾਗੂ ਹੋ ਗਿਆ, ਪਰ ਲੇਕਿਨ ਅੱਜ ਵੀਹ ਸੌ ਚੌਵੀ ਆ ਗਿਆ, ਕਿਸੇ ਨੇ ਤਾਂ ਇੱਕ ਰੁਪਈਆ ਨਹੀਂ ਦਿੱਤਾ ਵਿਚਾਰਾ। ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੋਊਗੀ, ਸੋ ਉਹਨਾਂ ਨੂੰ ਵੱਡਾ ਰਾਹਤ ਮਿਲੂਗੀ।
ਚੀਮਾ ਸਾਹਿਬ, ਇਹ ਮੈਂਡੇਟਰੀ ਹੁੰਦਾ, ਕਿਸੇ ਵੀ ਬਿਲਡਿੰਗ ਅਗਰ ਕੋਈ ਕਲੋਨੀ ਕੱਟੀ ਜਾਂਦੀ ਹੈ, ਉਹਦੇ ਚ ਪੱਚੀ ਪਰਸੈਂਟ ਈ ਡਬਲਯੂ ਐਸ ਕੋਟਾ ਰੱਖਿਆ ਜਾਂਦਾ ਹੈ, ਗਰੀਬਾਂ ਨੂੰ ਪਲਾਟ ਦੇਣੇ ਹੁੰਦੇ ਆ, ਲੇਕਿਨ ਬਿਲਡਰ ਨਹੀਂ ਦਿੰਦੇ, ਉਹਦੇ ਉੱਤੇ ਕੋਈ ਕਾਰਵਾਈ ਵੀ ਤੁਸੀਂ ਕਰ ਰਹੇ ਹੋ?
ਬਿਲਕੁਲ, ਉਹੀ ਤਾਂ ਕਹਿ ਰਹੇ ਹਾਂ ਕਿ ਬਹੁਤ ਸਾਰਿਆਂ ਨੇ ਜ਼ਮੀਨਾਂ ਛੱਡੀਆਂ ਹੋਈਆਂ, ਜਿਨ੍ਹਾਂ ਨੇ ਨਹੀਂ ਛੱਡਿਆ ਹੋਇਆ ਉਹਨਾਂ ਨੂੰ ਪਲੈਂਟੀ ਦੇ ਰੂਪ ਵਿੱਚ ਪੈਸੇ ਜਿਹੜੇ ਹੈਗੇ ਨੇ ਉਹ ਭਰਾਉਣੇ ਪੈਂਦੇ ਨੇ। ਉਹ ਪੈਸਾ ਸਾਰਾ ਇਕਨੋਮਿਕਲੀ ਵੀਕਰ ਸੈਕਸ਼ਨ ਤੇ ਖਰਚ ਕਰਨਾ ਹੁੰਦਾ ਹੈ, ਉਹ ਸਾਰਾ ਪੈਸਾ ਇਕੱਠਾ ਹੁੰਦਾ।
ਚੀਮਾ ਜੀ, ਜਿਹੜਾ ਚੀਮਾ ਜੀ ਚੀਮਾ ਜੀ ਜਿਹੜਾ ਸੈਸ਼ਨ ਹੈ, ਇਹ ਬਜਟ ਸੈਸ਼ਨ ਕਦੋਂ ਤੱਕ ਬੁਲਾਇਆ ਜਾ ਸਕਦਾ ਔਰ ਇਹ ਸਪੈਸ਼ਲ ਸੈਸ਼ਨ ਦੀ ਕੀ ਜ਼ਰੂਰਤ ਪਈ ਹੈ ਜੀ?
ਤਾਂ ਜਿਹੜੀ ਡਾਕਟਰਾਂ ਦੀ ਡਾਕਟਰਾਂ ਦੀ ਜਿਹੜੀ ਸੈਲਰੀ ਹੈ।
ਆ ਕਿਹੜਾ ਅਹ, ਕੀ ਕਿਸਾਨਾਂ ਦੇ ਉੱਤੇ ਹੈ ਜਾਂ ਕਿਸ ਤੇ ਹੈ?
ਬਹੁਤ ਸਾਰੇ ਵਿਧਾਨਕ ਸੰਵਿਧਾਨਕ ਕੰਮਕਾਰ ਜਿਹੜੇ ਸਰਕਾਰ ਦੇ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਲੈ ਕੇ ਇਹ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਹੈਗਾ। ਸੋ ਜਿਹੜਾ ਤੁਸੀਂ ਬਜਟ ਸੈਸ਼ਨ ਦੀ ਗੱਲ ਕਰਦੇ ਹੋ, ਉਹ ਬਿਲਕੁਲ ਮਾਰਚ 'ਚ ਹੋਊਗਾ ਔਰ ਮਾਰਚ ਦੇ ਅੰਦਰ ਅਸੀਂ ਬਜਟ ਸੈਸ਼ਨ ਬੁਲਾਵਾਂਗੇ, ਜਿਸ ਦੇ ਅੰਦਰ ਪੰਜਾਬ ਸਰਕਾਰ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ।
ਚੀਮਾ ਸਾਹਿਬ, ਇਸ ਤੋਂ ਹਟ ਕੇ ਅਹ, ਅਹ, ਜਿਹੜਾ ਕਿਸਾਨਾਂ ਦਾ ਇੱਕ ਵੱਡਾ ਮਸਲਾ ਚੱਲ ਰਿਹਾ ਹੈ, ਕੱਲ ਕੇਂਦਰ ਦੇ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ।
ਚੀਮਾ ਸਾਹਿਬ।
ਪਹਿਲਾਂ ਵੀ ਪੰਜਾਬ ਸਰਕਾਰ ਅਹ, ਕੇਂਦਰ ਦੇ ਨਾਲ ਜਿਹੜੀ ਮੀਟਿੰਗਾਂ ਹੋ ਰਹੀਆਂ ਸੀ, ਉਸ ਦੀ ਮੱਧਸਥਤਾ ਕਰਦਾ ਨਜ਼ਰ ਆਇਆ ਸੀ। ਕਿਆ ਕੱਲ ਦੀ ਮੀਟਿੰਗ ਦੇ ਵਿੱਚ ਵੀ ਪੰਜਾਬ ਸਰਕਾਰ ਇਸ ਮੀਟਿੰਗ ਦੀ ਕੋਈ ਮੱਧਸਥਤਾ ਕਰਨ ਜਾ ਰਹੀ ਹੈ?
ਅਹ ਦੇਖੋ, ਗਵਰਨਮੈਂਟ ਆਫ ਇੰਡੀਆ ਨੇ ਹਜੇ ਤੱਕ ਸਾਨੂੰ ਫਾਰਮਲੀ ਜਾਂ ਇਨਫਾਰਮਲੀ ਕੋਈ ਸੱਦਾ ਪੱਤਰ ਨਹੀਂ ਭੇਜਿਆ। ਜਦੋਂ ਸੱਦਾ ਪੱਤਰ ਆਉਂਦਾ ਤਾਂ ਬਿਲਕੁਲ ਅਸੀਂ ਕਿਸਾਨਾਂ ਦੀ ਹਮਾਇਤ ਲਈ ਉਸ ਮੀਟਿੰਗ 'ਚ ਸ਼ਾਮਲ ਹੋਵਾਂਗੇ, ਜੇਕਰ ਕੋਈ ਸੱਦਾ ਪੱਤਰ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਸਾਨੂੰ ਭੇਜਦਾ
ਚੀਮਾ ਸਾਹਿਬ, ਇੱਕ ਵਾਅਦਾ ਅਧੂਰਾ
ਡਿਪੋਰਟੀਆਂ ਨੂੰ ਲੈ ਕੇ ਕੋਈ ਗੱਲ ਹੋ ਰਹੀ ਹੈ ਸਰ?
ਹੈ।
ਸਰਕਾਰ ਕੁਝ ਕਰ ਰਹੀ ਹੈ ਜਿਹੜੇ ਪੰਜਾਬ ਦੇ ਡਿਪੋਰਟ ਹੋ ਕੇ ਆਏ ਨੇ? ਕੋਈ ਸੈਂਟਰ ਨਾਲ ਗੱਲ
ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ।
ਅਮਰੀਕਾ ਤੋਂ ਡਿਪੋਰਟ ਹੋਏ ਆ ਜਿਹੜੇ ਤੁਹਾਡੇ।
ਦੇਖੋ, ਜਿਹੜੇ ਡਿਪੋਰਟ ਹੋ ਕੇ ਆਏ ਨੇਗੇ, ਜਿੰਨਾ ਵੀ ਜਿੰਨਾ ਵੀ ਜਿਹੜੇ ਏਜੰਟ ਨੇਗੇ, ਜਿਨ੍ਹਾਂ ਨੇ ਵੀ ਇਲੀਗਲ ਗੈਰ ਕਾਨੂੰਨੀ ਕੰਮ ਕੀਤਾਗਾ, ਜਿਨ੍ਹਾਂ ਨੇ ਮਾਸੂਮਸ ਦੇ ਨਾਲ ਖੇਡਿਆਗਾ, ਪਲੇ ਕੀਤਾਗਾ, ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹਾਂ 'ਚ ਰੱਖ ਰਹੇ ਹਾਂ।